ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰੇ ਦੋਸਤੋ, ਤੁਹਾਡਾ ਕੀ ਹਾਲ ਹੈ? ਮੈਂ ਤੁਹਾਡਾ ਆਪਣਾ ਰਣਬੀਰ ਸਿੰਘ ਰਾਣਾ ਫਰੋਮ ਪੱਟੀ। ਹੁਣ ਜਿਹੜਾ ਮੌਸਮ ਸ਼ੁਰੂ ਹੋਇਆ ਹੈ ਸਰਦੀ ਦਾ, ਇਸ ਮੌਸਮ ਵਿੱਚ ਆਪਣਾ ਅਤੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖੋ, ਕਿਉਂਕਿ ਜਿਹੜੀ ਸੁੱਕੀ ਠੰਡ ਪੈ ਰਹੀ ਹੈ ਇਹ ਬਹੁਤ ਹਾਨੀਕਾਰਕ ਹੈ। ਇਹ ਤੁਹਾਨੂੰ ਅਤੇ ਤੁਹਾਡੇ ਬੱਚਿਆਂ ਨੂੰ ਬਿਮਾਰ ਕਰ ਦੇਵੇਗੀ, ਕਿਉਂਕਿ ਸਵੇਰੇ ਜਦੋਂ ਸੈਰ ਨੂੰ ਜਾਈਦਾ ਹੈ ਤਾਂ ਰਾਸਤੇ ਵਿੱਚ ਬਹੁਤ ਕੋਰਾ ਪਿਆ ਹੁੰਦਾ ਹੈ ਅਤੇ ਇਹ ਜਿਹੜਾ ਸੁੱਕੀ ਠੰਡ ਆ, ਕੋਰਾ ਏ, ਇਹ ਕਾਫੀ ਦਿਨਾਂ ਤੋਂ ਪੈ ਰਿਹਾ ਹੈ, ਜਿਹਦੇ ਨਾਲ ਖੰਘ, ਜ਼ੁਕਾਮ, ਗਲਾ ਖਰਾਬ ਆਦਿ ਬਿਮਾਰੀਆਂ ਤੁਰ ਪਈਆਂ ਹਨ। ਸੋ ਮੈਂ ਸਾਰੇ ਮਿੱਤਰਾਂ ਨੂੰ, ਪ੍ਰੇਮੀਆਂ ਨੂੰ ਇਹੋ ਕਹਿੰਦਾ ਹਾਂ ਵੀ ਇਸ ਮੌਸਮ ਤੋਂ ਆਪਣਾ ਬਚਾਅ ਕਰੋ। ਇਹ ਮੌਸਮ ਲਗਭਗ ਬਸੰਤ ਤੱਕ ਚੱਲਣਾ ਹੈ। ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਬਾਅਦ 'ਚ ਗਰਮੀ ਦੀ ਰੁੱਤ ਸ਼ੁਰੂ ਹੋ ਜਾਂਦੀ ਹੈ। ਇਹ ਮੌਸਮ ਲਗਾਤਾਰ ਦੋ ਕੁ ਮਹੀਨੇ ਹੈ, ਕਿਉਂਕਿ ਗਰਮੀ ਵੀ ਬਹੁਤ ਲੰਮਾ ਸਮਾਂ ਪੈਂਦੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਹ ਮੌਸਮ ਗਰਮੀ ਦੇ ਮੌਸਮ ਨਾਲੋਂ ਚੰਗਾ ਵੀ ਹੈ, ਕਿਉਂਕਿ ਇਸ ਮੌਸਮ ਵਿੱਚ ਆਪਾਂ ਕੱਪੜਾ ਵੰਨ ਸੁਵੰਨਾ ਪਾ ਸਕਦੇ ਹਾਂ, ਸਾਨੂੰ ਪਸੀਨਾ ਨਹੀਂ ਆਉਂਦਾ, ਸਾਨੂੰ ਜਿਹੜਾ ਇਹ ਮੌ ਮਨ ਆ ਜਿਹੜਾ ਖਿੜਿਆ ਖਿੜਿਆ ਰਹਿੰਦਾ। ਇਸ ਮੌਸਮ 'ਚ ਖਾਣ ਪੀਣ ਨੂੰ ਬਹੁਤ ਕੁਝ ਹੁੰਦਾ, ਵੰਨ ਸੁਵੰਨਤਾ ਹੁੰਦੀ ਏ। ਇਹ ਜਿਹੜਾ ਦੋ ਤਿੰਨ ਮਹੀਨੇ ਦਾ ਮੌਸਮ ਹੈ ਇਹ ਬਹੁਤ ਨਜ਼ਾਰੇਦਾਰ ਹੁੰਦਾ ਹੈ। ਸਾਨੂੰ ਇਸ ਮੌਸਮ ਨੂੰ ਵਧੀਆ ਢੰਗ ਨਾਲ ਇੰਜੋਏ ਕਰਨਾ ਚਾਹੀਦਾ। ਇਸ ਮੌਸਮ ਵਿੱਚ ਖਾਣ ਪੀਣ, ਰਹਿਣ ਸਹਿਣ ਵਿੱਚ ਬਹੁਤ ਤਬਦੀਲੀ ਆਉਂਦੀ ਹੈ। ਕਸ਼ਮੀਰ ਦੇ ਖੂਬਸੂਰਤ ਪਹਾੜਾਂ ਵਿੱਚ ਬਰਫ਼ਬਾਰੀ ਹੋ ਚੁੱਕੀ ਹੈ, ਬਰਫ਼ ਪੈ ਚੁੱਕੀ ਹੈ। ਉੱਥੋਂ ਦੀ ਜਿਹੜੀ ਠੰਡ ਆ ਉਹ ਹੌਲੀ ਹੌਲੀ ਪੰਜਾਬ ਦੇ ਮੈਦਾਨੀ ਇਲਾਕਿਆਂ ਨੂੰ ਪੂਰੀ ਤਰ੍ਹਾਂ ਕਬਜ਼ੇ ਹੇਠ ਲੈ ਰਹੀ ਹੈ, ਜਿਹਦੇ ਕਾਰਨ ਟੈਂਪਰੇਚਰ ਉੱਨੀ, ਅਠਾਰਾਂ ਜਾਂ ਰਾਤ ਦਾ ਟੈਂਪਰੇਚਰ ਇਹ ਬਹੁਤ ਥੱਲੇ ਗਿਆ ਹੁੰਦਾ, ਲਾਈਕ ਨੌ ਨੌ ਜਾਂ ਚਾਰ ਹੁੰਦਾ ਰਾਤ ਦਾ ਟੈਂਪਰੇਚਰ। ਹਵਾ ਠੰਡੀ ਵਗਦੀ ਹੈ, ਜਿਹੜੀ ਕਿ ਆਮ ਬੱਚੇ ਨੂੰ ਜਾਂ ਬਜ਼ੁਰਗ ਨੂੰ ਬਹੁਤ ਛੇਤੀ ਆਪਣੀ ਪਕੜ ਵਿੱਚ ਲੈਂਦੀ ਹੈ। ਧੁੱਪ ਦਾ ਆਨੰਦ ਆਪਣਾ ਬਹੁਤ ਹੀ ਵਧੀਆ ਹੈ, ਕਿਉਂਕਿ ਜਿਹੜੀ ਹੁਣ ਧੁੱਪ ਆ, ਕੋਰਾ ਸਵੇਰੇ ਪੈਂਦਾ, ਦੁਪਹਿਰੇ ਜਿਹੜੀ ਧੁੱਪ ਲੱਗਦੀ ਆ ਉਹ ਬਹੁਤ ਤਿੱਖੀ ਲੱਗਦੀ। ਕਈ ਵਾਰਾਂ ਤਾਂ ਜੈਕਟ ਲਾ ਕੇ ਰੱਖ ਦਈਦੀ ਆ ਵੀ ਧੁੱਪ ਬਹੁਤ ਤਿੱਖੀ ਲੱਗ ਗਈ ਆ, ਅਤੇ ਕਈ ਵਾਰਾਂ ਜਿਹੜੀ ਹਵਾ ਵਗਦੀ ਏ ਇਹ ਠੰਡ ਲਾਉਂਦੀ ਆ, ਅਤੇ ਜਿਹੜੀ ਧੁੱਪ ਏ ਤਾਂ ਬਹੁਤ ਵਧੀਆ ਨਿਕਲ ਰਹੀ ਆ। ਅੱਜ ਦੇ ਟਾਈਮ 'ਚ ਦਸੰਬਰ ਦੇ ਮਹੀਨਾ ਚੱਲ ਰਿਹਾ ਹੈ ਅਤੇ ਮੌਸਮ 'ਚ ਤਬਦੀਲੀ ਆਈ ਆ, ਪਰ ਕੋਰਾ ਹੀ ਜ਼ਿਆਦਾ ਪੈ ਰਿਹਾ, ਧੁੰਦ ਨਹੀਂ ਪੈ ਰਹੀ। ਚਲੋ ਆਪਾਂ ਇਹੋ ਚਾਹੁੰਦੇ ਵੀ ਧੁੰਦ ਦਾ ਬਚਾਅ ਰਵੇ, ਕੋਰਾ ਪਈ ਜਾਵੇ, ਕਿਉਂਕਿ ਧੁੰਦ ਨਾਲ ਇੱਕ ਤਾਂ ਆਵਾਜਾਈ 'ਤੇ ਬਹੁਤ ਪ੍ਰਭਾਵਿਤ ਹੁੰਦਾ ਹੈ, ਪ੍ਰਭਾਵ ਪੈਂਦਾ ਆਵਾਜਾਈ ਚੀਜ਼ਾਂ ਨੂੰ ਵੀ, ਆਪਾਂ ਨੂੰ ਦਿਖਦਾ ਨਹੀਂ ਜੇ ਆਪਾਂ ਗੱਡੀ ਚਲਾ ਰਹੇ ਹਾਂ ਜਾਂ ਕਾਰ ਆ ਜਾਂ ਕੁਛ ਵੀ ਆ, ਅੱਗੋਂ ਧੁੰਦ ਦੀਂਹਦੀ, ਐਕਸੀਡੈਂਟ ਬਹੁਤ ਵੱਧਦੇ ਆ। ਕੋਰੇ ਦਾ ਜਿਹੜਾ ਹੁੰਦਾ ਇਹ ਵੱਖਰਾ ਹੀ ਮੌਸਮ ਹੁੰਦਾ ਹੈ। ਸਰ੍ਹੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਹੋਰ ਸਬਜ਼ੀਆਂ, ਸ਼ਲਗਮ, ਗਾਜਰਾਂ ਜਿਹੜੀਆਂ ਕਿ ਘਰਾਂ 'ਚ ਬਣਾਈਆਂ ਜਾਂਦੀਆਂ ਚੁੱਲ੍ਹਿਆਂ 'ਤੇ, ਕਿਉਂਕਿ ਹੁਣ ਜਿਹੜੀ ਰੁੱਤ ਆ ਕਈ ਲੋਕ ਚੁੱਲ੍ਹਿਆਂ 'ਤੇ ਘਰੇ ਬਾਲਣ ਹੁੰਦਾ, ਚੁੱਲ੍ਹਿਆਂ 'ਤੇ ਵੀ ਕੰਮ ਕਰ ਲੈਂਦੇ ਆ। ਇਹ ਵੀ ਬਹੁਤ ਸੁੱਖ ਆ ਆਪਾਂ ਨੂੰ ਵੀ ਆਪਾਂ ਜਿਹੜੇ ਪੇਂਡੂ ਇਲਾਕਿਆਂ 'ਚ ਰਹਿੰਦੇ ਹਾਂ, ਪੱਟੀ ਵਰਗੇ ਇਲਾਕੇ ਬਹੁਤ ਪੇਂਡੂ ਟਾਈਪ ਨੇ, ਬਾਲਣ ਛੇਤੀ ਮਿਲ ਜਾਂਦਾ ਹੈ ਅਤੇ ਲੋਕ ਆਪਣੀਆਂ ਚੀਜ਼ਾਂ ਜਿਹੜੀਆਂ ਚੁੱਲ੍ਹਿਆਂ 'ਤੇ ਪਕਾ ਰਹੇ ਹਨ।
ਮੂੰਗਫਲੀ, ਰਿਉੜੀਆਂ, ਗੱਚਕਾਂ ਬਹੁਤ ਵਿਕ ਰਹੀਆਂ ਨੇ, ਕਿਉਂਕਿ ਇਹ ਇਸ ਮੌਸਮ ਦੀ ਸ਼ਾਨ ਨੇ, ਮੂੰਗਫਲੀਆਂ, ਗੱਚਕਾਂ, ਰਿਉੜੀਆਂ। ਹੁਣ ਆਪਾਂ ਸਿਆਲ ਲਈ ਦਿਨ, ਆਪਣਾ ਮੂੰਗਫਲੀ ਖਾਣ ਨੂੰ ਬਹੁਤ ਜੀਅ ਕਰਦਾ ਵੀ ਆਪਾਂ ਮੂੰਗਫਲੀ ਖਾਈਏ, ਅਤੇ ਮੂੰਗਫਲੀ ਖਾਣ 'ਚ ਬਹੁਤ ਆਨੰਦ ਮਿਲਦਾ ਹੈ, ਇਹ ਟੇਸਟੀ ਬਹੁਤ ਹੁੰਦੀ ਹੈ। ਗਰਮ ਕੱਪੜੇ ਜਿਹੜੇ ਆ ਉਹ ਹੁਣ ਖਰੀਦਦਾਰੀ ਸ਼ੁਰੂ ਆ। ਗਰਮ ਕੱਪੜੇ ਜਿਵੇਂ ਜੈਕਟਾਂ, ਕੋਟੀਆਂ। ਪਿੱਛੇ ਜਿਹੇ ਖਬਰ ਆਈ ਕਿ ਲੁਧਿਆਣੇ ਹੌਜਰੀ ਵਾਲਿਆਂ ਨੇ ਬਹੁਤ ਸੋਚਿਆ ਵੀ ਹੁਣ ਐਤਕੀ ਠੰਡ ਘੱਟ ਪਊਗੀ, ਪਰ ਆਹ ਦਸਾਂ ਕੁ ਦਿਨਾਂ ਤੋਂ ਠੰਡ ਨੇ ਜ਼ੋਰ ਪਕੜ ਲਿਆ ਹੈ। ਹੁਣ ਠੰਡ ਇੱਕ ਵਾਰ ਪੂਰੀ ਤਰ੍ਹਾਂ ਪਊਗੀ, ਐਂ ਰੀਝ ਨਾਲ ਪਊਗੀ, ਜੇ ਲਾਈਕ ਇਹ ਫਰਵਰੀ ਦੇ ਮਹੀਨੇ ਤੱਕ ਜਿਹੜਾ ਇਹ ਟੈਂਪਰੇਚਰ ਥੱਲੇ ਜਾਊਗਾ। ਠੰਡ ਇੱਕ ਤਰ੍ਹਾਂ ਚੰਗਿਆੜੇ ਕੱਢੂਗੀ ਪੂਰੇ, ਜਿਵੇਂ ਆਪਾਂ ਨੇ ਵੀ ਐਤਕੀ ਜਿਹੜਾ ਠੰਡ ਨਹੀਂ ਪਈ, ਕਈ ਵਾਰ ਆਪਾਂ ਆਖਦੇ ਹੀ ਆ ਨਾ, ਪਰ ਐਤਕੀ ਠੰਡ ਪੂਰੀ ਠੋਕ ਕੇ ਪਊਗੀ। ਇਹਦੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਨਤੀਜੇ ਪਤਾ ਲੱਗ ਜਾਣਗੇ। ਛੋਟੇ ਬੱਚਿਆਂ ਨੂੰ ਜਿਹੜੇ ਗਰਮ ਕੱਪੜੇ ਪਾਉਣੇ ਚਾਹੀਦੇ ਆ ਅਤੇ ਰੋਜ਼ ਨਾ ਨਵਾਇਆ ਜਾਵੇ, ਕਿਉਂਕਿ ਰੋਜ਼ ਨਹਾਉਣ ਦੇ ਨਾਲ ਇਹਨਾਂ ਨੂੰ ਠੰਡ ਲੱਗ ਜਾਂਦੀ ਆ। ਸਾਡੇ ਲਾਗੇ ਸਕੂਲ ਆ ਅਤੇ ਮੈਂ ਇੱਕ ਦਿਨ ਸਕੂਲੇ ਗਿਆ ਅਤੇ ਬੱਚੇ ਲਾਈਨ ਦੇ ਵਿੱਚ ਬੈਠੇ, ਅਤੇ ਮੈਂ ਕੀ ਗੱਲ ਹੋਈ ਆ, ਅਤੇ ਇਹਨਾਂ ਨੂੰ ਠੰਡ ਲੱਗ ਗਈ, ਧੁੱਪੇ ਬਹਾਇਆ ਹੈ। ਤੋ ਸੋ ਇਸ ਕਰਕੇ ਮਾਂ ਪਿਓ ਨੂੰ ਚਾਹੀਦਾ ਬੱਚਿਆਂ ਦਾ ਵੱਧ ਤੋਂ ਵੱਧ ਖਿਆਲ ਰੱਖਣ, ਬਜ਼ੁਰਗਾਂ ਦਾ ਵੱਧ ਤੋਂ ਵੱਧ ਖਿਆਲ ਰੱਖਣ। ਦਿਨ ਬਹੁਤ ਛੋਟੇ ਹੋ ਚੁੱਕੇ ਨੇ, ਦਿਨਾਂ ਦੀ ਲੰਬਾਈ ਘੱਟ ਗਈ ਹੈ, ਰਾਤਾਂ ਬਹੁਤ ਵੱਡੀਆਂ ਹੋ ਚੁੱਕੀਆਂ ਨੇ ਅਤੇ ਜਿਹੜਾ ਦਿਨ ਆ ਉਹਦੇ ਬਾਰਾਂ ਵਜੇ ਤੋਂ ਬਾਅਦ ਜਿਹੜਾ ਸਮਾਂ ਪਤਾ ਨਹੀਂ ਲੱਗਦਾ ਕਿਵੇਂ ਬੀਤ ਜਾਂਦਾ ਹੈ। ਰਾਤ ਹੈ ਜਿਹੜੀ ਉਹ ਬਹੁਤ ਲੰਮੀ ਹੋ ਚੁੱਕੀ ਹੈ। ਸੋ ਆਪਾਂ ਇਸ ਮੌਸਮ ਨੂੰ ਇੰਜੋਏ ਕਰੀਏ, ਇਸ ਰੁੱਤ ਦਾ ਆਨੰਦ ਮਾਣੀਏ, ਕਿਉਂਕਿ ਗਰਮੀ ਨਾਲੋਂ ਇਹ ਰੁੱਤ ਥੋੜ੍ਹੀ ਚੰਗੀ ਆ। ਅਤੇ ਗਰਮੀ ਜਿਹੜੀ ਹੁੰਦੀ ਉਹ 'ਚ ਤਾਂ ਚਲੋ ਸਾਰੇ ਕਹਿੰਦੇ ਆ ਵੀ ਯਾਰ ਬਹੁਤ ਬੁਰਾ ਹਾਲ ਆ, ਗਰਮੀ ਬਹੁਤ ਪੈ ਰਹੀ ਆ। ਅਤੇ ਚਲੋ ਇਹ ਦਿਨ ਜਿਹੜੇ ਆ ਬਹੁਤ ਹਸੀਨ ਨੇ, ਸੋਹਣੇ ਆ, ਰਲ ਮਿਲ ਕੇ ਇਹਨਾਂ ਦਿਨਾਂ ਨੂੰ ਇੰਜੋਏ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।